ਧੰਨ ਕਲਗੀਧਰ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ, ਤੁਹਾਡੇ ਤੋਂ ਹੀ ਇਹਨਾਂ ਵੈਰੀਆਂ ਨੂੰ ਮਰਾਉਣਾ ਹੈ, ਤੁਹਾਡੇ ਵਿੱਚੋਂ ਹੀ ਜੁਝਾਰੂਆਂ ਨੂੰ ਪੈਦਾ ਕਰਨਾ, ਤੁਹਾਡੇ ਵਿੱਚੋਂ ਹੀ Soormeya Nu Paida Karna. ਹੱਥ ਜੋੜ ਕੇ ਕਲਗੀਆਂ ਵਾਲੇ ਸਤਿਗੁਰੂ ਅੱਗੇ ਕਹਿਣ ਲੱਗੇ, ਮਹਾਰਾਜ ਤੁਸੀਂ ਨੰਗੀਆਂ ਤਲਵਾਰਾਂ ਫੜਾਉਣ ਦੀ ਗੱਲ ਕਰਦੇ ਹੋ, ਇਹਨਾਂ ਹੱਥਾਂ ਵਿੱਚ ਨੇਜੇ ਫੜਾਉਣ ਦੀ ਗੱਲ ਕਰਦੇ ਹੋ, ਇਹਨਾਂ ਹੱਥਾਂ ਦੇ ਵਿੱਚ ਬਰਛੇ ਫੜਾਉਣ ਦੀ ਗੱਲ ਕਰਦੇ ਹੋ। ਗੁਰੂ ਗੋਬਿੰਦ ਸਿੰਘ ਜੀ, ਅਸੀਂ ਤੇ ਨੰਗੀ ਕਰਦ ਵੀ ਕਦੇ ਹੱਥ ਵਿੱਚ ਨਹੀਂ ਫੜੀ। ਮਹਾਰਾਜ ਨੂੰ ਕਹਿਣ ਲੱਗੇ, ਕਾਮ ਹਮਾਰਾ ਤੋਲਣ ਤੱਕੜੀ, ਨੰਗੀ ਕਰਦ ਕਬੂ ਨ ਪਕੜੀ, ਚਿੜੀ ਉੱਡੇ ਤੋ ਹਮ ਡਰ ਜਾਊਂ, ਮੁਗਲਨ ਸੇ ਕੈਸੇ ਲੜ ਪਾਊਂ। ਮਹਾਰਾਜ, ਇਹਨਾਂ ਤੁਰਕਾਂ ਦੇ ਨਾਲ, ਇਹਨਾਂ ਮੁਗਲਾਂ ਦੇ ਨਾਲ ਅਸੀਂ ਜੰਗ ਯੁੱਧ ਕਿਵੇਂ ਕਰ ਲਵਾਂਗੇ? ਜਦੋਂ ਚਿੜੀ ਉੱਡਦੀ ਹੈ, ਉਹਦੇ ਖੰਭਾਂ ਦੇ ਖੜਾਕ ਨੂੰ ਸੁਣ ਕੇ ਅਸੀਂ ਡਰ ਜਾਂਦੇ ਹਾਂ। ਮਹਾਰਾਜ ਕਹਿਣ ਲੱਗੇ, ਇੱਕ ਖੰਡੇ ਬਾਟੇ ਦੀ ਪੌਲ ਛਕੋ, ਅੰਮ੍ਰਿਤ ਦੀ ਦਾਤ ਲਓ, ਐਸੀ ਸ਼ਕਤੀ ਤੁਹਾਡੇ ਵਿੱਚ ਆ ਜਾਵੇਗੀ। ਚਿੜੀਓਂ ਸੇ ਮੈਂ ਬਾਜ ਤੁੜਾਊਂ, 1.25 ਲੱਖ ਸੇ ਏਕ ਲੜਾਊਂ, ਤਬੈ ਗੋਬਿੰਦ ਸਿੰਘ ਨਾਮ ਕਾ।